ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਚੈਨਲ Mannat Dil Se ਤੇ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ ਸਵਾਮੀ ਸਤਿਆਨੰਦ ਕਾਲਜ। ਇਹ ਕਾਲਜ ਇੱਕ ਵੋਕੇਸ਼ਨਲ ਕੋਰਸਸ ਦਾ ਕਾਲਜ ਹੈ, ਜਿਹੜਾ ਕਿ ਗੁਮਟਾਲਾ ਬਾਈਪਾਸ ਦੇ ਨੇੜੇ ਪੈਂਦਾ ਹੈ। ਇਹ ਇੱਕ ਐਸਾ ਕਾਲਜ ਹੈ ਜਿਹੜਾ ਸਰਕਾਰ ਦੇ ਫੰਡ ਵੱਲੋਂ ਚੱਲਦਾ ਹੈ ਤੇ ਪੜ੍ਹਾਈ, ਖਾਣ ਪੀਣ, ਰਹਿਣ ਸਹਿਣ ਦਾ ਖਰਚਾ ਬਿਲਕੁਲ ਫ੍ਰੀ ਹੈ। ਛੋਟੇ ਛੋਟੇ ਕੋਰਸਸ 3 ਮਹੀਨੇ, 4 ਮਹੀਨੇ, 6 ਮਹੀਨੇ ਵਾਲੇ ਨੇ। ਇਹ ਸਾਰੇ ਕੋਰਸਸ ਉਹ ਨੇ ਜੋ ਕਿ ਬੱਚੇ ਦੇ ਹੱਥਾਂ ਵਿੱਚ ਹੁਨਰ ਦਿੰਦੇ ਨੇ। ਇਹ ਕੋਰਸਸ ਬੱਚੇ ਦੇ ਅੱਗੇ ਜ਼ਿੰਦਗੀ ਬਣਾਉਣ ਵਿੱਚ ਬਹੁਤ, ਜੋ ਆਪਣੇ ਬੱਚਿਆਂ ਨੂੰ ਕੁਝ ਬਣਾਉਣਾ ਚਾਹੁੰਦੇ ਨੇ, ਕੁਝ ਸਿਖਾਉਣਾ ਚਾਹੁੰਦੇ ਨੇ, ਪਰ ਪੈਸੇ ਦੀ ਤੰਗੀ ਕਰਕੇ ਉਹਨਾਂ ਨੂੰ ਮਹਿੰਗੇ ਕੋਰਸ ਨਹੀਂ ਕਰਾ ਸਕਦੇ। ਚੈਨਲ ਨੂੰ Like ਤੇ Subscribe ਜ਼ਰੂਰ ਕਰਿਓ।
ਕੋਈ ਦੱਸ ਸਕਦਾ ਹੈ? ਜੋ ਅਸੀਂ ਸਾਰੇ ਦਿਨ ਵਿੱਚ ਖਾਂਦੇ ਆ, ਕੀ ਕਰਦੇ ਆ, ਠੀਕ ਆ, ਉਹ ਸਾਰਾ ਕੁਝ ਹੋਏਗਾ। ਜੋ ਵੀ ਸਾਡਾ ਈਟਿੰਗ ਹੋਏਗਾ, ਟੀ ਹੋਏਗਾ, ਸਨੈਕਸ ਵਗੈਰਾ ਹੁੰਦੇ। ਕਿੰਨੇ ਤਰ੍ਹਾਂ ਦੇ ਹੁੰਦੇ? What types of meals? ਠੀਕ ਹੈ, 7 ਟਾਈਪਸ ਹੁੰਦੇ। ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਹੋਏਗਾ ਮੀਲਸ, then ਇਹ 7 ਟਾਈਪਸ ਦੇ ਹੁੰਦੇ ਆ। ਸਭ ਤੋਂ ਪਹਿਲਾਂ ਕਿਹੜਾ ਹੋਏਗਾ? ਸੈਕਿੰਡ, ਥਰਡ। ਸਨੈਕਸ ਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਹੈ? ਬਿਸਕਿਟ, ਕਾਫੀਸ, ਨਮਕੀਨ, ਠੀਕ ਆ, ਜਿਹੜੇ ਆਪਾਂ 12 ਤੋਂ ਲੈ ਕੇ 1 ਵਜੇ ਦੇ ਵਿੱਚ ਆਪਾਂ ਖਾਣੇ ਪੀਂਦੇ ਆ, ਠੀਕ ਆ, ਉਹ ਚੀਜ਼ਾਂ ਆ ਜਾਂਦੀਆਂ ਸਾਡੀਆਂ ਸਨੈਕਸ। Then ਕੀ ਆਉਂਦਾ ਟਾਈਮ? ਲੰਚ ਦਾ ਟਾਈਮ ਹੁੰਦਾ ਹੈ। ਕਿੰਨਾ ਟਾਈਮ ਹੁੰਦਾ ਲੰਚ ਦਾ? 1 ਵਜੇ ਤੋਂ, ਮਤਲਬ ਆਫਟਰਨੂਨ ਇਹ ਟਾਈਮ ਸ਼ੁਰੂ ਹੁੰਦਾ ਵਾ 1 ਵਜੇ ਤੋਂ, 1 PM। Then ਕਿਹੜੀ ਟਾਈਮਿੰਗ ਹੁੰਦੀ ਆ ਸਾਡੀ ਮੀਲ ਕਿਹੜੀ ਹੁੰਦੀ? Then lunch ਤੋਂ ਬਾਅਦ ਕਿਹੜੀ ਮੀਲ ਹੁੰਦੀ ਹੈ? Tea. Tea and afternoon tea, ਠੀਕ ਹੈ। Then super. Super ਦਾ ਕੀ ਮਤਲਬ ਹੈ?
Anybody explain? ਹਾਂ, ਜਿਸ ਤਰ੍ਹਾਂ ਅਸੀਂ ਲੰਚ ਤੋਂ ਬਾਅਦ ਕਈ, ਜਿਸ ਤਰ੍ਹਾਂ ਮਾਰਨਿੰਗ ਸੀ ਬ੍ਰੇਕਫਾਸਟ, ਬ੍ਰੇਕਫਾਸਟ ਦਾ ਟਾਈਮਿੰਗ ਹੁੰਦਾ ਹੈ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ, ਠੀਕ ਆ? ਉਹ ਆਪਾਂ ਕਰਦੇ ਨਾਰਮਲ ਬ੍ਰੇਕਫਾਸਟ। ਅਗਰ ਕਈ ਜਿਸ ਤਰ੍ਹਾਂ ਸੰਡੇ ਦੇ ਟਾਈਮ ਆਪਾਂ ਲੇਟ ਉੱਠਦੇ ਆ, ਹਨਾ, ਉਸ ਟਾਈਮ ਉਹ ਟਾਈਮਿੰਗ ਜਿਹੜੀ ਆ ਓਵਰ ਹੋ ਜਾਂਦੀ 9 o'clock। Then time ਕਿਹੜਾ ਹੁੰਦਾ ਵਾ? ਬਰੰਚ ਟਾਈਮ, ਜਿਹੜਾ ਸਾਡਾ ਹੁੰਦਾ ਵਾ 9 o'clock, 9 AM ਤੋਂ ਅਗਲਾ ਟਾਈਮ ਜਿਹੜਾ ਹੁੰਦਾ ਵਾ, ਜਿਵੇਂ 10 ਵਜੇ ਅਸੀਂ ਰੋਟੀ ਖਾ ਲਈ, 11 ਵਜੇ ਰੋਟੀ ਖਾ ਲਈ, ਉਹ ਸਾਡਾ ਆ ਗਿਆ ਬਰੰਚ ਟਾਈਮ, ਠੀਕ ਆ? Then ਕੀ ਆਏਗਾ? ਲੰਚ। ਲੰਚ ਦੀ ਟਾਈਮਿੰਗ ਹੁੰਦੀ ਹੈ 1 ਵਜੇ ਤੋਂ, ਠੀਕ ਹੈ, 1 ਤੋਂ 2 ਹੋਏਗੀ, 1 ਤੋਂ 2:30 ਵਜੇ ਤੱਕ ਹੋਏਗੀ, ਹਨਾ? Then ਜੇ ਅਸੀਂ ਲੰਚ ਵੀ ਲੇਟ ਕਰ ਲਈਏ, then ਕੀ ਆ ਜਾਂਦਾ ਉਹ? ਸੁਪਰ। ਸੁਪਰ ਦੇ ਵਿੱਚ ਆਪਾਂ ਕੀ ਕਰਦੇ ਹਾਂ? ਸੈਂਡਵਿਚ ਬਣਾ ਕੇ ਖਾ ਲੈਂਦੇ ਹਾਂ, ਨਾਲ ਕੀ ਆ ਜਾਂਦਾ? ਕੌਫੀ ਵਗੈਰਾ ਹੋ ਜਾਂਦੀ ਆ, ਠੀਕ ਆ? ਕੁਝ ਅਸੀਂ ਸਨੈਕਸ ਬਣਾ ਲੈਂਦੇ ਹਾਂ, ਸੈਂਡਵਿਚ, ਬ੍ਰੈਡ ਟੋਸਟ ਵਗੈਰਾ, ਇਸ ਤਰ੍ਹਾਂ ਚੀਜ਼ਾਂ। Then ਕੀ ਆਏਗਾ ਸਾਡਾ ਲਾਸਟ?
ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਕਾਲਜ ਦਿਖਾ ਹੀ ਚੁੱਕੇ ਹਾਂ, ਹੁਣ ਆਏ ਅਸੀਂ ਕਾਲਜ ਦੇ ਪ੍ਰੋਜੈਕਟ ਮੈਨੇਜਰ ਸਰਦਾਰ ਗੁਰਜੋਤ ਸਿੰਘ ਜੀ ਕੋਲ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਓਪਰਚੁਨਿਟੀ ਦੇਣ ਲਈ ਤੇ ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਚੈਨਲ ਤੇ।
Thank you so much.
ਤੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕੰਮ ਆਉਣ ਵਾਲੀਆਂ ਗੱਲਾਂ ਜੋ ਕਿ ਸਾਡੇ ਯੂਥ ਦੇ ਕੰਮ ਆਉਣਗੀਆਂ, ਤੇ ਕੋਸ਼ਿਸ਼ ਕਰਾਂਗੇ ਕਿ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਇਆ ਜਾ ਸਕੇ ਕਿ ਕੀ ਹੈ ਕਾਲਜ, ਕੀ ਮੋਟਿਵ ਆ। ਸਰ, ਸਭ ਤੋਂ ਪਹਿਲਾਂ ਤੇ ਕਾਲਜ ਦਾ ਨਾਮ ਐਕਸਪਲੇਨ ਕਰ ਦਿਓ ਤੇ ਇਹਦੀ ਹਿਸਟਰੀ ਬਾਰੇ ਦੱਸੋ ਕਿ ਕਦੋਂ ਤੋਂ ਸ਼ੁਰੂ ਹੋਇਆ ਹੈ।
ਸਰ, ਕਾਲਜ ਦਾ ਨਾਮ ਹੈਗਾ ਜੀ ਸਵਾਮੀ ਸਤਿਆਨੰਦ ਕਾਲਜ ਹੈ ਜੀ। ਕਾਲਜ ਦੀ ਜਿਹੜੀ ਲੋਕੇਸ਼ਨ ਹੈਗੀ ਹੈ, ਗੁਰੂ ਅਮਰਦਾਸ ਐਵਨਿਊ ਹੈ ਜੀ, ਨੀਅਰ ਹੋਲੀ ਸਿਟੀ, ਅਜਨਾਲਾ ਰੋਡ ਤੋਂ ਹੀ ਅਸੀਂ ਬਿਲਕੁਲ ਹੀ 800 ਕੁ ਮੀਟਰ ਦੇ ਡਿਸਟੈਂਸ ਤੇ ਆ ਜਿਹੜਾ ਇੰਟਰਨਲ ਕਾਲਜ ਦਾ ਏਰੀਆ ਹੈ। ਏਰੀਆ ਜਿਹੜਾ ਕਾਲਜ ਦਾ ਹੈਗਾ ਜੀ, ਕੋਈ ਤੁਸੀਂ ਮੰਨ ਕੇ 2 ਏਕੜ ਏਰੀਏ ਦੇ ਵਿੱਚ ਜਿਹੜਾ ਇਹ ਸੈਂਟਰ ਸੈਟਅਪ ਕੀਤਾ ਗਿਆ ਜੀ।
ਸੈਂਟਰ ਦਾ ਜਿਹੜਾ ਨਾਮ ਹੈ ਜੀ, ਉਹ ਸਕਿੱਲ ਟੂ ਸਕਿੱਲ ਹੈ। ਸਕਿੱਲ ਟੂ ਸਕਿੱਲ ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਹੈ ਜੀ, ਜਿਹੜੀ ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਦੇ ਅੰਡਰ ਕੰਮ ਕਰਦੀ ਹੈ ਜੀ। ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਪਿੰਡਾਂ ਦੇ ਬੱਚਿਆਂ ਲਈ ਜਾਂ ਪੇਂਡੂ ਰਾਜ ਦੇ ਲਈ ਕਈ ਸਾਰੇ ਵੱਖ-ਵੱਖ ਪ੍ਰੋਜੈਕਟ ਚਲਾਉਂਦੀ ਆ, ਜਿਹਦੇ ਵਿੱਚ ਇੱਕ ਪ੍ਰੋਜੈਕਟ ਹੈ ਜੀ DDU-GKY, Deen Dayal Upadhyaya Gramin Kaushalya Yojana, ਜਿਸ ਪ੍ਰੋਜੈਕਟ ਦੇ ਤਹਿਤ ਅਸੀਂ ਇਸ ਸਕੀਮ ਜਿਹੜੀ ਆ ਇਸ ਕਾਲਜ ਦੇ ਵਿੱਚ ਰਨ ਕਰ ਰਹੇ ਹਾਂ ਜੀ।
ਠੀਕ ਜੀ, ਤੇ ਇਹ ਇਸ ਜਗ੍ਹਾ ਤੇ ਸੈਟਅਪ ਕਿੰਨੇ ਸਾਲਾਂ ਤੋਂ ਆ?
ਇਹ ਪਿਛਲੇ 1.5 ਸਾਲ ਤੋਂ ਇਸ ਜਗ੍ਹਾ ਤੇ ਸੈਟਅਪ ਹੋਇਆ ਜੀ। ਪਹਿਲਾਂ ਜਿਹੜਾ ਇਹਦਾ ਸੈਟਅਪ ਸੀ, ਸ੍ਰੀ ਸਾਈਂ ਕਾਲਜ ਦੇ ਵਿੱਚ ਸੀ।
ਠੀਕ ਜੀ। ਠੀਕ ਜੀ।
ਲੋਕੇਸ਼ਨਸ ਗਵਰਨਮੈਂਟਸ ਵੱਲੋਂ ਜਿੱਥੇ ਵੀ ਉਹਨਾਂ ਨੂੰ ਆਇਡੈਂਟੀਫਾਈ ਕਰਨ, ਜਿੱਥੇ ਜ਼ਿਆਦਾ ਓਪਰਚੁਨਿਟੀਜ਼ ਹੁੰਦੀਆਂ ਨੇ, ਉਸ ਜਗ੍ਹਾ ਤੇ ਲੋਕੇਸ਼ਨ ਆਇਡੈਂਟੀਫਾਈ ਕਰਕੇ ਜਿਹੜਾ ਇਹ ਰਨ ਕੀਤਾ ਜਾਂਦਾ ਹੈ।
ਹਾਂਜੀ। ਬਿਲਕੁਲ। ਠੀਕ ਜੀ, ਇਹਦੀ ਜਿਹੜੀ ਫੰਡਿੰਗ ਆ ਸਾਰੀ ਉਹ ਗਵਰਨਮੈਂਟ ਵੱਲੋਂ ਹੀ ਆ?
ਇਹ ਟੋਟਲੀ ਜੀ ਸਾਰਾ ਹੀ ਗਵਰਨਮੈਂਟ ਦਾ ਆਰਗੇਨਾਈਜ਼ਡ ਪ੍ਰੋਗਰਾਮ ਹੈ, ਜਿਹਦੇ ਵਿੱਚ ਫੰਡਿੰਗ, ਜਿਹੜਾ ਫੰਡਿੰਗ ਦਾ ਸਟੇਟਸ ਰਹਿੰਦਾ, ਉਹ ਸਟੇਟ ਦਾ ਵੀ ਰਹਿੰਦਾ ਜੀ ਤੇ ਸੈਂਟਰ ਦਾ ਵੀ ਰਹਿੰਦਾ।
ਠੀਕ ਜੀ।
ਦੋਨਾਂ ਦੇ ਇੱਕ ਕੋਲੈਬੋਰੇਸ਼ਨ ਦੇ ਨਾਲ ਜਿਹੜੀ ਇਹ ਸਕੀਮ ਰਨ ਕੀਤੀ ਜਾਂਦੀ ਹੈ।
ਠੀਕ।
ਸੋ ਦੋਨਾਂ ਦੇ ਫੰਡਿੰਗ ਜਿਹੜੀ ਆ, ਉਹ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਰਗੇਨਾਈਜੇਸ਼ਨ ਨੂੰ ਜਿਹੜੀ ਮਿਲਦੀ ਹੈ।
ਠੀਕ ਜੀ, ਤੇ ਇੱਥੇ ਟੋਟਲ ਸਟਾਫ ਤੁਹਾਡੇ ਕੋਲ ਕਿੰਨੀ ਗਿਣਤੀ 'ਚ ਆ?
ਸਾਡੇ ਕੋਲ ਜੀ, ਜੇ ਅਸੀਂ ਸਾਰੇ ਸਟਾਫ ਦੀ ਗੱਲ ਕਰੀਏ, ਉਹਦੇ ਵਿੱਚ ਸਾਡੇ ਕੋਲ ਕੋਈ 42 ਮੈਂਬਰਸ ਨੇ, ਕਿਉਂਕਿ ਜਿਹੜੀ ਸਕੀਮ ਹੈ ਟੋਟਲੀ ਰੈਜ਼ੀਡੈਂਸ਼ੀਅਲ ਹੈ ਜੀ।
ਠੀਕ ਜੀ। ਹਾਂਜੀ।
ਰੈਜ਼ੀਡੈਂਸ਼ੀਅਲ ਸਕੀਮ ਦੇ ਵਿੱਚ ਬੱਚੇ ਦਾ ਰਹਿਣ, ਖਾਣ ਪੀਣ ਦੇ ਸਾਰੇ ਜਿਹੜੀਆਂ ਚੀਜ਼ਾਂ ਨੇ, ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀਆਂ ਜਾਂਦੀਆਂ।
ਹਾਂਜੀ, ਇਹਦੇ 'ਚ ਵਾਰਡਨ ਵਗੈਰਾ ਪਾ ਕੇ, ਹੈ ਨਾ?
ਸੋ ਹਾਂਜੀ, ਉਹਦੇ ਵਿੱਚ ਸਾਡੇ ਜਿਹੜੇ ਹੋਸਟਲ ਦਾ ਅਲੱਗ ਸਟਾਫ ਹੈ ਜੀ ਸਾਰਾ, ਜਿਹੜਾ ਬੱਚਿਆਂ ਨੂੰ ਸ਼ਾਮ ਨੂੰ ਮੋਨੀਟਰਿੰਗ ਕਰਦਾ ਹੈ।
ਠੀਕ ਜੀ। ਹਾਂਜੀ।
ਅਕੈਡਮਿਕ ਏਰੀਏ ਦਾ ਜਿਹੜਾ ਸਟਾਫ ਹੈ, 15 ਤੋਂ 16 ਮੈਂਬਰ ਨੇ ਜੀ ਜਿਹੜੇ ਅਕੈਡਮਿਕ ਨੂੰ ਡੀਲ ਕਰਦੇ ਆ।
ਠੀਕ ਜੀ।
ਸਿਕਿਉਰਿਟੀ ਦੇ ਵਿੱਚ ਕੋਈ 5 ਤੋਂ 6 ਮੈਂਬਰ ਨੇ ਜਿਹੜੇ ਸਿਕਿਉਰਿਟੀ ਦਾ ਸਾਰਾ ਮੈਨੇਜ ਕਰਦੇ ਆ।
ਠੀਕ ਜੀ। ਦਿਨ ਰਾਤ ਇੱਥੇ ਵਾਚ ਰੱਖਦੇ ਜਿਹੜੇ?
ਹਾਂਜੀ, ਜਿਹੜੇ ਮੈਸ ਐਗਜ਼ੀਕਿਊਟਿਵ ਨੇ, ਜਿਹੜੇ ਖਾਣਾ ਬੱਚਿਆਂ ਦਾ ਬਣਾਉਂਦੇ ਆ, 5 ਤੋਂ 6 ਪਰਸਨ ਉਹ ਨੇ ਜੀ ਜਿਹੜੇ ਮੈਸ ਦਾ ਕੰਮ ਕਰਦੇ ਜੀ।
ਹਾਂਜੀ। ਠੀਕ ਜੀ, ਤੇ ਸਰ ਇਹਦੇ 'ਚ ਕਿਹੜੇ ਕਿਹੜੇ ਕੋਰਸਸ ਜਿਹੜੇ ਕਰਵਾਏ ਜਾਂਦੇ ਆ ਤੇ ਹੋਰ ਕੀ ਕੀ ਫੈਸਿਲਿਟੀਜ਼ ਆਲਮੋਸਟ ਤੁਸੀਂ ਦੱਸ ਹੀ ਦਿੱਤੀਆਂ ਕਿ ਖਾਣਾ ਵਗੈਰਾ, ਰਹਿਣ ਦਾ ਤੁਸੀਂ ਦੇਖਦੇ ਜੀ।
ਫੈਸਿਲਿਟੀਜ਼, ਕੋਰਸ ਦੀ ਜੇ ਮੈਂ ਗੱਲ ਕਰਾਂ, ਕੋਰਸ ਦੇ ਨਾਲ ਹੀ ਫੈਸਿਲਿਟੀਜ਼ ਵੀ ਤੁਹਾਨੂੰ ਦੱਸ ਦਿੰਦੇ ਆ।
ਹਾਂਜੀ।
ਕੋਰਸਿਸ ਦੀ ਜੇ ਗੱਲ ਕੀਤੀ ਜਾਵੇ ਤੇ ਛੋਟੇ ਛੋਟੇ ਕੋਰਸਸ ਹੈ ਜੀ, ਵੋਕੇਸ਼ਨਲ ਕੋਰਸਸ ਹੈ। ਜਿਵੇਂ ਅਸੀਂ ਪੁਰਾਣਾ ITI ਕਰਦੇ ਸੀ ਜਾਂ ਡਿਪਲੋਮਾ ਕਰਦੇ ਸੀ ਨਾ, ਇਸ ਤਰੀਕੇ ਦੇ ਨਾਲ ਗਵਰਨਮੈਂਟ ਨੇ ਸਕਿੱਲ ਨੂੰ ਥੋੜਾ ਜਿਹਾ ਇਨਕਰੀਜ਼ ਕਰਨ ਦੇ ਲਈ, ਲੋਕਾਂ ਦੇ ਵਿੱਚ ਇਹ ਚੀਜ਼ਾਂ ਲਿਆਉਣ ਦੇ ਲਈ ਉਹਨਾਂ ਨੇ 3-3 ਮਹੀਨੇ ਦੇ ਕੋਰਸ ਰਨ ਮਤਲਬ ਜਿਹੜੇ ਚਲਾਉਂਦੇ ਆ ਜੀ।
ਹਾਂਜੀ। ਠੀਕ ਜੀ।
ਸਾਡੇ ਕੋਲ ਜਿਹੜੇ ਕੋਰਸਸ ਚੱਲ ਰਹੇ ਜੀ, ਇਲੈਕਟ੍ਰੋਨਿਕ ਸੈਕਟਰ ਵੀ ਸਾਡੇ ਕੋਲ ਹੈਗਾ ਏ, ਕਿਉਂਕਿ ਸਾਡੇ ਪਿੰਡਾਂ ਦੇ ਜਿਹੜੇ ਬੱਚੇ ਹੁੰਦੇ ਆ, ਉਹ ਇਲੈਕਟ੍ਰੋਨਿਕ ਸੈਕਟਰ ਦੇ ਵਿੱਚ ਜ਼ਿਆਦਾ ਇੰਟਰਸਟ ਸ਼ੋਅ ਕਰਦੇ ਆ।
ਹਾਂਜੀ। ਬਿਲਕੁਲ।
ਇਲੈਕਟ੍ਰੋਨਿਕ ਸੈਕਟਰ ਦੇ ਨਾਲ ਨਾਲ ਸਾਡੇ ਕੋਲ ਅਪੈਰਲ ਸੈਕਟਰ ਹੈ ਜੀ। ਅਪੈਰਲ ਸੈਕਟਰ ਦੇ ਵਿੱਚ ਸਿਲਾਈ ਕਢਾਈ ਦਾ ਜਿਹੜਾ ਕੰਮ ਹੁੰਦਾ ਹੈ, ਜਿਵੇਂ ਸੈਂਪਲਿੰਗ ਟੇਲਰ ਦਾ ਇੱਕ ਕੋਰਸ ਹੈ ਜੀ, ਉਹ 6 ਮਹੀਨੇ ਦਾ ਟੋਟਲ ਕੋਰਸ ਹੁੰਦਾ ਜੀ।
ਠੀਕ ਜੀ।
ਸੋ ਇਹ ਕੋਰਸਸ ਜਿਹੜੇ ਹੁੰਦੇ ਨੇ ਵੋਕੇਸ਼ਨਲ ਕੋਰਸਸ, 6 ਮਹੀਨੇ ਦੇ ਕੋਰਸ ਦੇ ਵਿੱਚ ਤੁਸੀਂ ਆਲਮੋਸਟ ਇੱਕ ਤਰ੍ਹਾਂ ਦਾ ਕੰਬੋ ਪੈਕ ਲਾ ਲਓ ਜੀ, ਜਿਹਦੇ ਵਿੱਚ ਬੱਚਿਆਂ ਨੂੰ ਇੰਗਲਿਸ਼ ਵੀ ਸਿਖਾਈ ਜਾਂਦੀ ਹੈ ਜੀ, ਕੰਪਿਊਟਰ ਦੀਆਂ ਕਲਾਸਿਸ ਵੀ ਸਪੈਸ਼ਲ ਦਿੱਤੀਆਂ ਜਾਂਦੀਆਂ ਨੇ, ਸੌਫਟ ਸਕਿੱਲ ਦੀਆਂ ਕਲਾਸਿਸ ਵੀ ਦਿੱਤੀਆਂ ਜਾਂਦੀਆਂ ਨੇ, ਔਰ ਉਹਦੇ ਨਾਲ ਨਾਲ ਜਿਹੜਾ ਬੱਚੇ ਨੇ ਮੇਨ ਕੋਰਸ ਵੋਕੇਸ਼ਨਲ ਦਾ ਰਿਹਾ ਹੁੰਦਾ ਹੈ, ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ।
ਹਾਂਜੀ। ਹਾਂਜੀ। ਠੀਕ ਜੀ, ਜਿੱਦਾਂ ਤੁਸੀਂ ਹੁਣੇ ਦੱਸਿਆ ਕਿ ਸਿਲਾਈ ਕਢਾਈ ਦੇ ਕੋਰਸਸ ਵੀ ਕੀਤੇ ਜਾਂਦੇ ਆ, ਜਿਹੜੇ ਵੀ ਇੱਥੇ ਕੋਰਸਸ ਕੀਤੇ ਜਾਂਦੇ ਉਹਦੇ ਬਾਰੇ ਮਟੀਰੀਅਲ ਤੁਸੀਂ ਪ੍ਰੋਵਾਈਡ ਕਰਦੇ ਹੋ, ਲੈ ਕੇ ਆਉਂਦੇ ਆ ਆਪਣਾ
ਜੀ। ਨਹੀਂ ਸਰ, ਉਹ ਸਾਰਾ ਮਟੀਰੀਅਲ ਜਿਹੜਾ ਕਾਲਜ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ ਜੀ।
ਕਾਲਜ ਵੱਲੋਂ?
ਪ੍ਰੋਪਰ ਤੁਸੀਂ ਲੈਬ ਦੇ ਵਿੱਚ ਗਏ ਹੋਏ ਹੋ, ਲੈਬ ਦੇ ਵਿੱਚ ਪ੍ਰੋਪਰ ਜੂਕੀ ਦੀਆਂ ਵਧੀਆ ਮਸ਼ੀਨਸ ਨੇ ਜੀ, ਜਿਨ੍ਹਾਂ ਮਸ਼ੀਨਸ ਦੇ ਉੱਪਰ ਜਿਹੜੇ ਵੈਲ ਕੁਆਲੀਫਾਈਡ ਟੀਚਰ ਨੇ, ਜਿਹੜੇ TOT certified ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇੱਕ ਗਵਰਨਮੈਂਟ ਵੱਲੋਂ ਇੱਕ TOT ਹੁੰਦੀ ਹੈ ਜੀ, ਜਿਹੜੀ ਟ੍ਰੇਨਰ ਦੀ ਕਰਵਾਈ ਜਾਂਦੀ ਆ, ਉਹ ਸਰਟੀਫਾਈਡ ਟ੍ਰੇਨਰ ਜਿਹੜੇ ਨੇ ਉਹਨਾਂ ਦੇ ਦੁਆਰਾ ਹੀ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂਜੀ, ਠੀਕ।
ਔਰ ਜਿੰਨਾ ਵੀ ਮਟੀਰੀਅਲ ਬੱਚੇ ਦਾ ਇੱਥੇ ਯੂਜ਼ ਹੁੰਦਾ ਹੈ ਪ੍ਰੈਕਟੀਕਲ ਦੇ ਦੌਰਾਨ, ਉਹ ਸਾਰਾ ਕਾਲਜ ਦੇ ਵੱਲੋਂ ਹੀ ਦਿੱਤਾ ਜਾਂਦਾ ਜੀ।
ਠੀਕ ਜੀ,
ਕਿਸੇ ਵੀ ਤਰ੍ਹਾਂ ਦਾ ਬੱਚੇ ਨੇ ਆਪਣੇ ਤੌਰ ਤੇ ਨਹੀਂ ਹੁੰਦਾ ਬੱਚੇ ਨੂੰ।
ਨਹੀਂ ਲਿਆਉਣਾ।
ਹਾਂ, ਖੁਸ਼ੀ ਦੇ ਨਾਲ ਜੇ ਕੋਈ ਬੱਚਾ ਘਰਾਂ ਤੋਂ ਕੋਈ ਚੀਜ਼ ਲੈ ਕੇ ਆਉਣਾ ਚਾਹੁੰਦਾ ਜਾਂ ਕੁੜੀਆਂ ਸੂਟ ਬਣਾਉਂਦੀਆਂ ਨੇ ਆਪਣੀਆਂ, ਉਹ ਲੈ ਕੇ ਆ ਸਕਦੇ ਨੇ, ਉਹ ਕਿਸੇ ਤਰ੍ਹਾਂ ਦੀ ਮਨਾਹੀ ਨਹੀਂ ਹੈ।
ਹਾਂਜੀ, ਉਹ ਮਨਾਹੀ ਨਹੀਂ ਆ, ਮਤਲਬ ਉਹ ਕਰ ਸਕਦੇ ਜਿਹੜੇ ਆਪਣੇ ਘਰ ਦੇ ਵੀ ਕਰ ਸਕਦੇ ਆ, ਹਨਾ ਕੰਮ।
ਹਾਂਜੀ ਹਾਂਜੀ, ਉਹ ਕਰ ਸਕਦੇ। ਹਾਂਜੀ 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 ਹਾਂਜੀ, ਬਿਲਕੁਲ।
ਤੇ ਇਹਦੇ ਵਿੱਚ ਜੇ ਤੁਸੀਂ ਇੰਨੇ ਵਧੀਆ ਕੋਰਸਸ ਐਕਸਪਲੇਨ ਕੀਤੇ, ਇੰਨੇ ਵਧੀਆ, ਮਤਲਬ ਤੁਸੀਂ ਇਲੈਕਟ੍ਰੋਨਿਕਸ ਦੱਸਿਆ, ਕੱਪੜਿਆਂ ਦਾ ਦੱਸਿਆ, ਸਿਲਾਈ ਕਢਾਈ ਦਾ, ਇਹਦੇ ਵਾਸਤੇ ਤੁਸੀਂ ਫੀਸ ਬਿਲਕੁਲ ਜ਼ੀਰੋ?
ਜੀ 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 ਜੀ। ਨਹੀਂ ਸਰ, ਇਹ ਸਾਰਾ ਹੀ ਗਵਰਨਮੈਂਟ ਵੱਲੋਂ ਆਰਗੇਨਾਈਜ਼ਡ ਹੈ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਰਾ ਕੋਰਸ ਹੀ ਫ੍ਰੀ ਆਫ ਕਾਸਟ ਹੈ ਜੀ, ਬੱਚੇ ਦੇ ਫਸਟ ਡੇ ਤੋਂ ਲੈ ਕੇ ਲਾਸਟ ਡੇ ਤੱਕ।
ਠੀਕ।
ਸਕੀਮ ਦਾ ਪਰਪਸ ਹੀ ਹੈ ਜੀ, ਇਹ ਸਕੀਮ ਦੇ ਵਿੱਚ ਬੱਚਿਆਂ ਨੂੰ ਮਤਲਬ ਫਸਟ ਡੇ ਤੋਂ ਮੋਬਿਲਾਈਜੇਸ਼ਨ ਜਿਹੜਾ ਪਹਿਲਾ ਸਾਡਾ ਸਟੈਪ ਹੁੰਦਾ ਜੀ।
ਹਾਂਜੀ
ਮੋਬਿਲਾਈਜੇਸ਼ਨ ਦੇ ਵਿੱਚ ਕੀ ਹੁੰਦਾ ਜੀ, ਸਾਡੇ ਟੀਮ ਮੈਂਬਰ ਹੀ ਨੇ, ਕੁਝ 8 ਤੋਂ ਟੀਮ ਮੈਂਬਰ ਨੇ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਆ ਜੀ, ਜਿਹੜੇ ਪਿੰਡਾਂ ਦੇ ਵਿੱਚ ਪਿੰਡ ਦੇ ਅਫੀਸ਼ੀਅਲਸ ਜਿਵੇਂ ਹੁੰਦੇ ਨੇ, ਸਰਪੰਚ ਲਾ ਲਓ ਜੀ, ਪੰਚਾਇਤ ਮੈਂਬਰ ਲਾ ਲਓ, ਜਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਲਾ ਲਓ, ਜਾਂ ਪਾਸਟਰ ਲਾ ਲਓ ਜਿਹੜੇ ਚਰਚ ਵਗੈਰਾ 'ਚ ਹੁੰਦੇ ਆ।
ਹਾਂਜੀ, ਸਰਪੰਚ ਪੰਚਾਇਤ ਲਗਾ ਲਓ। ਹਾਂਜੀ ਹਾਂਜੀ ਹਾਂਜੀ, ਚਰਚ 'ਚ ਹੁੰਦੇ। ਹਾਂਜੀ,
ਸੋ ਉਹਨਾਂ ਦੇ ਥਰੂ, ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ ਨੇ ਉਹਨਾਂ ਦੇ ਥਰੂ ਅਵੇਅਰਨੈਸ ਜਨਰੇਟ ਕੀਤੀ ਜਾਂਦੀ ਆ। ਜਿਹੜੇ ਬੱਚੇ ਇੰਟਰਸਟ ਸ਼ੋ ਕਰਦੇ ਆ ਜੀ, ਉਹਨਾਂ ਨੂੰ ਇੱਥੋਂ ਤੱਕ ਲੈ ਕੇ ਆਇਆ ਜਾਂਦਾ ਜੀ।
ਲੈ ਕੇ ਆਇਆ ਜਾਂਦਾ। ਹਾਂਜੀ
ਲੈ ਕੇ ਆਉਣ ਦਾ, ਇੱਥੇ ਪੜ੍ਹਾਉਣ ਦਾ ਜਿਹੜਾ ਜੀ, ਰਹਿਣ ਦਾ ਸਾਰਾ ਖਰਚਾ, ਬੱਚੇ ਨੂੰ ਪੜ੍ਹਾਈ ਦੇ ਦੌਰਾਨ ਜਿਹੜਾ TLM ਦਿੱਤਾ ਜਾਂਦਾ ਹੈ, ਜਿਹਨੂੰ ਆਪਾਂ ਟ੍ਰੇਨਿੰਗ ਲਰਨਿੰਗ ਮਟੀਰੀਅਲ ਕਹਿੰਦੇ ਆ, ਉਹ ਵੀ ਸਾਰੇ ਦਾ ਸਾਰਾ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਜੀ।
ਕੋਰਸ ਵੀ ਸਾਰੇ ਦਾ ਸਾਰਾ ਫ੍ਰੀ ਆਫ ਕਾਸਟ ਹੈ। Then ਇਹ ਜਿਹੜਾ ਪ੍ਰੋਗਰਾਮ ਹੈ, ਜੌਬ ਓਰੀਐਂਟਡ ਪ੍ਰੋਗਰਾਮ ਹੈ ਜੀ। ਇਸ ਤੋਂ ਬਾਅਦ ਬੱਚੇ ਨੂੰ ਕਿਸੇ ਨਾ ਕਿਸੇ ਪ੍ਰਾਈਵੇਟ ਆਰਗੇਨਾਈਜੇਸ਼ਨ ਦੇ ਵਿੱਚ ਜੌਬ ਦੀ ਰਿਸਪੌਂਸਿਬਿਲਟੀ ਜਿਹੜੀ ਹੈ, ਉਹ ਵੀ ਕਾਲਜ ਦੀ ਰਹਿੰਦੀ ਹੈ।
ਮਤਲਬ ਪਲੇਸਮੈਂਟ ਅਸਿਸਟੈਂਸ ਵੀ ਤੁਹਾਡੀ ਪੂਰੀ ਆ?
ਪਲੇਸਮੈਂਟ ਇਹਦੇ ਜੌਬ ਓਰੀਐਂਟਡ ਹੋਣ ਕਰਕੇ ਪਲੇਸਮੈਂਟ ਦਾ ਤੇ 100% ਉਹ ਸਾਨੂੰ ਕਰਨਾ ਹੀ ਪੈਂਦਾ ਜੀ ਇਹਦੇ ਨਾਲ।
ਠੀਕ ਜੀ, ਠੀਕ ਆ।
ਜੀ ਜੀ।
ਤੇ ਇਹਦੇ ਵਾਸਤੇ ਬੱਚੇ ਨੇ ਐਡਮਿਸ਼ਨ ਲੈਣੀ ਆ, ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਿਆ ਵੀ ਕੀ ਹੋਣਾ ਚਾਹੀਦਾ ਬੱਚੇ ਕੋਲ, ਕਿੰਨਾ ਪੜ੍ਹਿਆ ਹੋਣਾ ਚਾਹੀਦਾ?
ਹਾਂਜੀ ਸਰ, ਦੇਖੋ, ਸੈਕਟਰ ਤੇ ਡਿਪੈਂਡ ਕਰਦਾ ਜੀ, ਤੁਸੀਂ ਜਿਸ ਸੈਕਟਰ ਦੇ ਵਿੱਚ ਐਡਮਿਸ਼ਨ ਲੈ ਰਹੇ ਹੋ। ਜੇ ਇਲੈਕਟ੍ਰੋਨਿਕ ਸੈਕਟਰ ਦੀ ਮੈਂ ਗੱਲ ਕਰਾਂ ਤੇ ਇਲੈਕਟ੍ਰੋਨਿਕ ਸੈਕਟਰ ਜਿਹੜਾ ਹੈ, ਉਹ 10th prefer ਕਰਦਾ ਹੈ ਜੀ।
ਹਾਂਜੀ,
ਉਹਦੇ ਵਿੱਚ ਐਟਲੀਸਟ 10th ਤੁਹਾਡੇ ਕੋਲ ਹੋਣੀ ਚਾਹੀਦੀ ਆ।
ਠੀਕ ਜੀ,
ਤੇ ਜੇ ਅਸੀਂ ਸਿਲਾਈ ਕਢਾਈ ਦੀ ਗੱਲ ਕਰੀਏ ਤੇ ਉਹਦੇ ਵਿੱਚ 8th prefer ਕਰਦੇ ਆ ਜੀ।
ਠੀਕ ਜੀ,
8 ਤੋਂ ਲੈ ਕੇ 8ਵੀਂ, 10ਵੀਂ, ਪਲੱਸ 1, ਪਲੱਸ 2, ਜਿੰਨੇ ਵੀ, 8ਵੀਂ ਲਾਸਟ ਹੈ ਜੀ, 8ਵੀਂ ਤੱਕ ਦਾ ਜਿਹੜਾ ਬੱਚਾ ਹੈ ਉਹ ਐਲੀਜੀਬਲ ਹੈ ਇਸ ਕੋਰਸ ਦੇ ਲਈ।
ਠੀਕ ਜੀ, ਠੀਕ ਜੀ।
ਜੀ ਸਰ।
ਤੇ ਜਿੱਦਾਂ ਕੋਈ ਬੱਚੇ ਆਉਂਦੇ ਕੋਰਸ ਕਰਨ, ਪਹਿਲਾਂ ਪਹਿਲਾਂ ਜ਼ਿਆਦਾਤਰ ਲੋਕਾਂ ਨੇ ਘਰ ਨਹੀਂ ਛੱਡਿਆ ਹੁੰਦਾ, ਪਹਿਲਾਂ ਪਹਿਲਾਂ ਜਦੋਂ ਆਉਂਦੇ ਉਹਨਾਂ ਦਾ ਜੀਅ ਨਹੀਂ ਲੱਗਦਾ, ਹੋਸਟਲ 'ਚ ਰਹਿਣਾ ਇੱਕ ਥੋੜ੍ਹਾ ਅਜੀਬ ਲੱਗਦਾ ਉਹਨਾਂ ਨੂੰ।
ਜੀ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਉਹਨਾਂ ਨਾਲ ਕਿੱਦਾਂ ਡੀਲ ਕਰਦੇ ਤੁਸੀਂ? ਕਈ ਲੋਕ ਭੱਜਣ ਦੀ ਵੀ ਕੋਸ਼ਿਸ਼ ਕਰਦੇ ਕਿ ਅਸੀਂ ਨਹੀਂ ਕਰਨਾ।
ਸ਼ੁਰੂ ਨਹੀਂ ਸਰ, ਸ਼ੁਰੂ ਦਾ ਜਿਹੜਾ ਟਾਈਮ ਪੀਰੀਅਡ ਰਹਿੰਦਾ ਨਹੀਂ, 10 ਦਿਨ ਦਾ ਇੱਕ ਡੈਮੋ ਪੀਰੀਅਡ ਹੁੰਦਾ ਜੀ।
ਹਾਂਜੀ,
ਸਾਡੇ ਵੱਲੋਂ ਵੀ ਨਾ ਜੀ, ਮਤਲਬ ਜਿਸ ਦਿਨ ਪਹਿਲਾ ਬੱਚਾ ਆਉਂਦਾ ਤੇ ਆਉਂਦਿਆਂ ਹੀ ਬੱਚੇ ਦੇ ਨਾਂ ਤੇ ਸੀਟ ਰਿਜ਼ਰਵ ਨਹੀਂ ਕੀਤੀ ਜਾਂਦੀ।
ਠੀਕ ਹੈ।
ਸਾਡੇ ਕੋਲ ਲਿਮਟਿਡ ਸੀਟਸ ਹੁੰਦੀਆਂ ਨੇ ਜੀ।
ਹਾਂਜੀ
ਸੋ 10 ਦਿਨ ਦਾ ਇੱਕ ਜਿਹੜਾ ਕ੍ਰਾਈਟੇਰੀਆ ਰਹਿੰਦਾ ਹੈ, 10 ਦਿਨ ਦੇ ਕ੍ਰਾਈਟੇਰੀਆ ਦੇ ਵਿੱਚ ਬੱਚੇ ਨੂੰ ਇੱਕ ਖੁੱਲ੍ਹਾ ਜਿਹਾ ਮਾਹੌਲ ਦਿੱਤਾ ਜਾਂਦਾ ਹੈ। ਕਲਾਸਿਸ ਦੇ ਵਿੱਚ ਛੋਟੀਆਂ-ਛੋਟੀਆਂ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਨੇ, ਹੋਸਟਲ ਦੇ ਵਿੱਚ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਨੇ।
ਹਾਂਜੀ,
ਇੱਕ ਰੀਕ੍ਰੀਏਸ਼ਨ ਏਰੀਆ ਬਣਿਆ ਹੁੰਦਾ ਜੀ। ਰੀਕ੍ਰੀਏਸ਼ਨ ਏਰੀਆ ਦੇ ਵਿੱਚ ਕੁਝ ਗੇਮਸ ਪਾਈਆਂ ਹੁੰਦੀਆਂ ਨੇ। ਮੰਨ ਲਓ ਬੱਚੇ ਦਾ ਨਹੀਂ ਦਿਲ ਲੱਗ ਰਿਹਾ ਤੇ ਥੋੜ੍ਹੀਆਂ ਬਹੁਤੀਆਂ ਗੇਮਸ ਪਲੇ ਕਰ ਲੈਂਦਾ ਹੈ।
ਇੰਡੋਰ ਗੇਮਸ ਜਿਹੜੀਆਂ ਹੁੰਦੀਆਂ।
ਹਾਂਜੀ, ਇੰਡੋਰ ਗੇਮਸ ਜਿਹੜੀਆਂ ਹੁੰਦੀਆਂ ਨੇ। ਉਹਦੇ ਨਾਲ ਨਾਲ ਟੀਵੀ ਵਗੈਰਾ ਥੋੜ੍ਹਾ ਬਹੁਤਾ ਬੱਚੇ ਨੂੰ ਇੱਕ ਓਪਰਚੁਨਿਟੀ ਦਿੱਤੀ ਜਾਂਦੀ ਆ ਵੀ ਚਲੋ ਯਾਰ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਪਹਿਲੇ ਜਿਹੜੇ 10 ਦਿਨ ਉਹਨਾਂ ਨੂੰ ਇਸੇ ਲਈ ਰੱਖੇ ਹੋਏ ਆ ਜੀ ਵੀ ਬੱਚਾ ਜੇਕਰ ਵਾਕਈ ਕੰਫਰਟ ਫੀਲ ਕਰਦਾ ਹੈ ਤੇ then ਉਹਨੂੰ ਤਾਂ ਹੀ ਇਸ ਕੋਰਸ ਦੇ ਵਿੱਚ ਅਸੀਂ ਫਾਈਨਲ ਲੈ ਕੇ ਜਾਂਦੇ।
ਠੀਕ ਜੀ। ਮਨ ਲੱਗ ਜੇ, ਹਾਂਜੀ। ਠੀਕ ਜੀ। ਤੇ ਸਰ, ਜਿਹੜਾ ਖਾਣਾ ਉਹਨਾਂ ਨੂੰ ਮਿਲਦਾ ਤਿੰਨ ਟਾਈਮ, ਰਿਸੈਸ ਵਗੈਰਾ ਹੈ ਨਾ, ਉਹਦਾ ਮੈਨਿਊ ਤੁਸੀਂ ਡਿਸਾਈਡ ਕਰਦੇ ਜਾਂ ਪੂਰੀ ਟੀਮ?
ਜੀ ਜੀ। ਨਹੀਂ ਜੀ, ਇਹ ਬੈਕ ਸਾਈਡ ਤੋਂ ਡਿਸਾਈਡ ਹੁੰਦਾ ਜੀ, ਸਾਰੇ ਦਾ ਸਾਰਾ ਮੈਨਿਊ ਬੈਕ ਸਾਈਡ ਤੋਂ ਡਿਸਾਈਡ ਹੈ।
ਠੀਕ ਜੀ।
ਹਾਂ, ਇਹ ਜ਼ਰੂਰ ਹੈ ਵੀ ਜਿਹੜੀਆਂ ਸੀਜ਼ਨਲ ਸਬਜ਼ੀਜ਼ ਹੁੰਦੀਆਂ ਨੇ, ਇਹ ਮਤਲਬ ਹਰ ਇੱਕ ਸਟੇਟ ਦੇ ਅਕੋਰਡਿੰਗ ਹੈ, ਜਿਵੇਂ ਸਾਡੀ ਸਟੇਟ ਦਾ ਅਲੱਗ ਹੈ ਜੀ, ਉਹਦੇ ਵਿੱਚ ਸੀਜ਼ਨਲ ਸਬਜ਼ੀ ਇੱਕ ਜ਼ਰੂਰ ਹੋਣੀ ਚਾਹੀਦੀ ਆ।
ਅਲੱਗ-ਅਲੱਗ, ਹਾਂਜੀ। ਬਿਲਕੁਲ।
ਖਾਣਾ ਜਿਹੜਾ ਜੀ ਜਿਵੇਂ ਘਰਾਂ ਦਾ ਖਾਣਾ ਹੈ, ਆਲਮੋਸਟ ਉਸ ਤਰੀਕੇ ਦਾ ਹੀ ਖਾਣਾ ਹੁੰਦਾ ਜੀ।
ਠੀਕ ਜੀ।
ਖਾਣੇ ਤੋਂ ਅੱਜ ਤੱਕ ਕਦੇ ਬੱਚਿਆਂ ਨੇ ਬਹੁਤ ਘੱਟ ਕੰਪਲੇਂਟਸ ਆਉਂਦੀਆਂ ਨੇ ਸਾਡੇ ਕੋਲ। ਜਿਵੇਂ ਹੋਸਟਲ ਦੇ ਵਿੱਚ ਹੁੰਦਾ ਜੀ ਵੀ ਬੱਚੇ ਬਹੁਤ ਪਰੇਸ਼ਾਨੀ ਫੀਲ ਕਰਦੇ ਆ, ਇਸ ਤਰੀਕੇ ਦਾ ਨਹੀਂ ਆ ਜੀ ਇਹ।
ਤੇ ਆਪਣੇ ਪਿੰਡਾਂ 'ਚ ਕਈ ਲੋਕ ਮੰਨਦੇ ਕਿ ਬੱਚਾ ਹੋਸਟਲ ਚਲ ਗਿਆ ਜਾਂ ਤਾਂ ਬਹੁਤ ਜ਼ਿਆਦਾ ਵਿਗੜ ਜੂ ਜਾਂ ਬਹੁਤ ਜ਼ਿਆਦਾ ਸੁਧਰ ਜੂ।
ਹਾਂਜੀ,
ਤੇ ਬੱਚਿਆਂ ਦੇ ਡਿਸਿਪਲਿਨ ਤੇ ਧਿਆਨ ਰੱਖਣ ਲਈ ਤੁਸੀਂ ਇਹੋ ਜਿਹਾ ਕੀ, ਮਤਲਬ ਇੱਥੋਂ ਦੇ ਵਾਰਡਨ ਵਗੈਰਾ ਕੋਈ ਐਕਟੀਵਿਟੀ ਕਰਦੇ?
ਦੇਖੋ ਜੀ, ਪਹਿਲਾ ਜਿਹੜਾ ਇਹ ਹੈ ਨਾ ਜੀ, ਅਸੀਂ ਇਕੱਲਾ ਗਰਲਸ ਦਾ ਹੀ ਰਨ ਕਰ ਰਹੇ ਹਾਂ ਜੀ ਜਿਹੜਾ ਹੋਸਟਲ ਹੈ।
ਠੀਕ ਜੀ।
ਉਹਦੇ ਨਾਲ ਕਾਫੀ ਹੱਦ ਤੱਕ ਤੇ ਜਦੋਂ ਡਿਸਿਪਲਿਨ ਇੱਥੇ ਹੀ ਕਵਰ ਹੋ ਜਾਂਦਾ, ਜਦੋਂ ਤੁਸੀਂ ਇਕੱਲਾ ਗਰਲਸ ਦਾ ਰਨ ਕਰਦੇ ਹੋ ਜੀ।
ਹਾਂਜੀ।
ਫਿਰ ਉਹਦੇ ਲਈ ਕਈ ਸਾਰੀਆਂ ਅੰਦਰ ਛੋਟੀਆਂ-ਛੋਟੀਆਂ ਚੀਜ਼ਾਂ ਅਸੀਂ ਐਨਾਲਾਈਸਿਸ ਕਰਕੇ ਰੱਖੀਆਂ ਕੀਤੀਆਂ ਹੋਈਆਂ ਨੇ।
ਹਾਂਜੀ।
ਜਿਵੇਂ ਬੱਚਿਆਂ ਦੇ ਫੋਨ ਜਿਹੜੇ ਆ ਕੁਝ ਟਾਈਮ ਤੇ ਬਾਅਦ ਜਮ੍ਹਾਂ ਕਰ ਲਏ ਜਾਂਦੇ ਆ 9, 9:30 ਤੋਂ ਬਾਅਦ।
ਠੀਕ ਜੀ।
ਉਸ ਤੋਂ ਬਾਅਦ ਸਾਡੇ ਜਿਹੜੇ ਮੋਸਟਲੀ ਬੱਚੇ ਨੇ ਹਾਲਸ ਦੇ ਵਿੱਚ ਰਹਿੰਦੇ ਆ, ਕਮਰਿਆਂ 'ਚ ਨਹੀਂ ਰਹਿ ਰਹੇ।
ਹਾਂਜੀ।
ਹਾਲ ਦੇ ਵਿੱਚ ਕੀ ਹੁੰਦਾ ਵੀ ਬੱਚੇ ਇਕੱਠੇ ਹੁੰਦੇ ਆ ਜੀ, ਉੱਥੇ ਹਰ ਚੀਜ਼ ਜਿਹੜੀ ਹੈ, ਜੇ ਵਾਰਡਨ ਹੈ ਤੇ ਉਹਨੇ ਰਾਊਂਡ ਲਗਾਉਂਦੇ ਹੀ ਰਹਿਣਾ ਜੀ।
ਬਿਲਕੁਲ, ਹਾਂਜੀ।
ਕੋਈ ਵੀ ਬੱਚਾ ਕਿਸੇ ਤਰ੍ਹਾਂ ਦੀ ਸ਼ਰਾਰਤ ਨਹੀਂ ਕਰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰੀਕੇ ਦੀ ਐਕਟੀਵਿਟੀ ਨਹੀਂ ਕਰਦਾ ਜਿਹਦੇ ਨਾਲ ਬਾਕੀ ਬੱਚਿਆਂ 'ਤੇ ਕੋਈ ਗਲਤ ਅਸਰ ਪਵੇ।
ਹਾਂਜੀ। ਬਿਲਕੁਲ ਜੀ।
ਬਾਕੀ ਰੈਗੂਲਰ ਸਾਡੀਆਂ ਚੈਕਿੰਗਸ ਚੱਲਦੀਆਂ ਰਹਿੰਦੀਆਂ ਨੇ ਜੀ, ਬੱਚਿਆਂ ਦੇ ਹਰ ਚੀਜ਼ ਦੀ ਚੈਕਿੰਗ ਕੀਤੀ ਜਾਂਦੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਅਨਨੈਸੈਸਰੀ ਐਕਟੀਵਿਟੀ ਤੇ ਨਹੀਂ ਉਹ ਹੋਸਟਲ ਦੇ ਵਿੱਚ ਕਰ ਰਿਹਾ। ਸੋ ਰੂਟੀਨ ਬੇਸਿਸ 'ਤੇ ਰਹਿੰਦੀਆਂ ਜੀ।
ਠੀਕ ਜੀ। ਠੀਕ ਜੀ। ਤੇ ਜਦੋਂ ਮੰਨ ਲਓ ਬੱਚੇ ਕੋਈ ਜੁਆਇਨ ਕਰਦੇ, ਬੈਚ ਨਵਾਂ ਸ਼ੁਰੂ ਹੁੰਦਾ ਵਾ ਜਾਂ ਬੈਚ the and ਹੁੰਦਾ ਵਾ, ਉਸ ਟਾਈਮ ਕੋਈ ਫੇਅਰਵੈਲ ਫੰਕਸ਼ਨ ਇਦਾਂ ਦੇ ਕੁਝ ਆਰਗੇਨਾਈਜ਼ ਹੁੰਦੇ?
ਹਾਂਜੀ। ਨਹੀਂ, ਬਿਲਕੁਲ ਜੀ, ਉਹ ਤੇ ਜਿਹੜੀਆਂ ਨਾਰਮਲ ਜਿਵੇਂ ਕਾਲਜਸ ਤੁਸੀਂ ਫੰਕਸ਼ਨ ਚੱਲਦੇ ਨੇ, ਉਹ ਸਾਰਾ ਕੁਝ ਇਸ ਚੀਜ਼ ਹੀ ਰਹਿੰਦਾ ਜੀ।
ਹਾਂਜੀ। ਠੀਕ ਹੈ।
ਕੋਸ਼ਿਸ਼ ਕੀਤੀ ਜਾਂਦੀ ਹੈ ਜਿਸ ਦਿਨ ਬੈਚ ਸਟਾਰਟ ਕਰਨੇ ਹੋਣ, ਇੱਕ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਅਸੀਂ ਛੋਟਾ ਜਿਹਾ ਕਰਵਾਉਂਦੇ ਹਾਂ ਵੀ ਬੱਚਿਆਂ ਦੀ ਇੱਕ ਚੰਗਾ ਸਟਾਰਟਅਪ ਕੀਤਾ ਜਾਵੇ।
ਬਿਲਕੁਲ, ਹਾਂਜੀ। ਹਾਂਜੀ।
ਫਿਰ then ਜਦੋਂ ਕੋਰਸ ਕੰਪਲੀਟ ਹੁੰਦੇ ਨੇ ਜੀ, ਕੰਪਲੀਸ਼ਨ ਦੇ ਦੌਰਾਨ ਜਦੋਂ ਉਹਨਾਂ ਨੂੰ ਮਤਲਬ ਆਪਾਂ ਸਰਟੀਫਿਕੇਟ ਡਿਸਟਰੀਬਿਊਟ ਕਰਨੇ ਹੁੰਦੇ ਨੇ, ਉਦੋਂ ਵੀ ਇੱਕ ਛੋਟਾ ਜਿਹਾ ਕਿਸੇ ਨਾ ਕਿਸੇ ਤਰੀਕੇ ਦਾ ਫੰਕਸ਼ਨ ਜ਼ਰੂਰ ਰੱਖਿਆ ਜਾਂਦਾ ਹੈ ਤਾਂ ਕਿ ਬੱਚਿਆਂ ਨੂੰ ਇੱਕ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲ ਸਕੇ ਜਾਂ ਬੂਸਟ ਕੀਤਾ ਜਾ ਸਕੇ ਜੀ ਕਿਸੇ ਤਰੀਕੇ ਦੇ ਨਾਲ।
ਬਿਲਕੁਲ।
ਸੋ ਸਾਡੇ ਵੱਲੋਂ ਅਲੱਗ-ਅਲੱਗ ਤਰੀਕੇ ਦੇ ਨਾਲ ਛੋਟੀਆਂ-ਛੋਟੀਆਂ ਐਕਟੀਵਿਟੀਜ਼ ਜ਼ਰੂਰ ਕੀਤੀਆਂ ਜਾਂਦੀਆਂ ਨੇ ਜੀ, ਜਿਨ੍ਹਾਂ ਦੇ ਨਾਲ ਬੱਚਿਆਂ ਨੂੰ ਮਤਲਬ ਤੁਸੀਂ ਥੋੜ੍ਹਾ ਜਿਹਾ ਇਹਨਾਂ ਦਾ ਰੁਝਾਨ ਜਿਹੜਾ ਅੱਗੇ ਹੋਰ ਵਧੇ ਜੀ।
ਠੀਕ। ਬਿਲਕੁਲ ਸਰ। ਹਾਂਜੀ। ਤੇ ਜਿਵੇਂ ਹੁਣ ਆਪਾਂ ਵੇਖਦੇ ਹਾਂ, ਪਿੰਡਾਂ 'ਚ ਵੇਖਦੇ ਹਾਂ ਕਿ ਯੂਥ ਜਿਹੜੀ ਜ਼ਿਆਦਾਤਰ ਜਾਂ ਤੇ ਲੜਾਈਆਂ ਝਗੜਿਆਂ 'ਚ ਪੈ ਗਈ ਆ ਜਾਂ ਨਸ਼ਿਆਂ 'ਚ ਪੈ ਗਈ ਆ, ਉਹਨਾਂ ਨੂੰ ਪ੍ਰੇਰਿਤ ਕਰਨ ਲਈ ਕੀ ਕਹਿਣਾ ਚਾਹੋਗੇ?
ਜੀ।
ਮਤਲਬ ਇਹ ਬਹੁਤ ਵਧੀਆ ਇੱਕ ਪਲੇਟਫਾਰਮ ਹੈ ਸਾਰਿਆਂ ਲਈ।
ਸਰ, ਕੋਸ਼ਿਸ਼ ਤੇ ਸਾਡੀ ਇਹੀ ਰਹਿੰਦੀ ਹੈ ਜੀ, ਦੇਖੋ ਬੱਚਾ ਯੂਥ ਜਿਹੜਾ ਨਾ ਨਸ਼ੇ ਦੇ ਵਿੱਚ ਉਦੋਂ ਹੀ ਜਾਂਦਾ ਜਦੋਂ ਉਹਨੂੰ ਕੋਈ ਰਾਹ ਨਹੀਂ ਲੱਭਦਾ।
ਬਿਲਕੁਲ।
ਸਾਡੇ ਪਿੰਡਾਂ ਦੇ ਵਿੱਚ ਮੋਸਟਲੀ ਬੱਚਿਆਂ ਦਾ ਨਸ਼ੇ 'ਚ ਜਾਣ ਦਾ ਜਿਹੜਾ ਕਾਰਨ ਇਹੀ ਹੈ ਵੀ ਪਿੰਡਾਂ ਦੇ ਪੇਰੈਂਟਸ ਸਾਡੇ ਬਿਜ਼ੀ ਨੇ ਜੀ, ਘਰਾਂ ਦੇ ਖਰਚੇ ਬਹੁਤ ਜ਼ਿਆਦਾ ਨੇ, ਉਹ ਬੱਚਿਆਂ ਲਈ ਇੰਨਾ ਧਿਆਨ ਨਹੀਂ ਦੇ ਪਾਉਂਦੇ, ਬੱਚਿਆਂ ਦੀ ਕਾਉਂਸਲਿੰਗ ਨਹੀਂ ਹੋ ਪਾਉਂਦੀ ਜੀ, ਜਿਹੜਾ ਸਭ ਤੋਂ ਵੱਡਾ ਰੀਜ਼ਨ ਹੈ।
ਹਾਂਜੀ। ਹਾਂਜੀ।
ਜਾਂ ਬੱਚਿਆਂ ਨੂੰ ਅੱਗੇ ਰਾਹ ਨਹੀਂ ਲੱਭਦੇ ਕਾਲਜਸ ਦੇ ਵਿੱਚ, ਕਾਲਜਸ ਦੀ ਸਟੱਡੀ ਬਹੁਤ ਮਹਿੰਗੀ ਹੈ। ਸੋ ਬੱਚਾ ਛੋਟੇ-ਮੋਟੇ ਕੰਮਾਂ ਦੇ ਵਿੱਚ ਪੈ ਜਾਂਦਾ ਜਾਂ ਦਿਹਾੜੀ ਕਰਨ ਲੱਗ ਜਾਂਦਾ ਹੈ ਜਾਂ ਉਹ ਕਿਸੇ ਹੋਰ ਲੇਬਰ ਵਰਕ ਕਰਨ ਲੱਗ ਜਾਂਦਾ ਹੈ।
ਹਾਂਜੀ। ਹਾਂਜੀ।
ਉਹ ਲੇਬਰ ਵਰਕ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮੋਸਟਲੀ ਜਿਹੜੇ ਲੋਕ ਆ ਉਹ ਡਰੱਗ ਐਡਿਕਟਡ ਨੇ। ਸੋ ਕੁਛ ਨਾ ਕੁਛ ਖਾਂਦੇ ਆ ਜੀ।
ਪ੍ਰੈਗਾ ਖਾਣ ਲੱਗ ਪੈਂਦੇ, ਕੈਪਸੂਲ। ਹਾਂਜੀ।
ਫਿਰ ਉਹ ਜਦੋਂ ਬੱਚਾ ਉਹਨਾਂ ਦੇ ਨਾਲ ਜਾਂਦਾ ਹੈ ਜਾਂ ਉਹ ਦੇਖਦਾ ਹੈ ਵੀ ਇਹ ਤੇ ਯਾਰ ਇੰਨਾ ਐਨਰਜੈਟਿਕ ਹੋ ਕੇ ਚੀਜ਼ਾਂ ਕਰਦੇ ਨੇ ਜਾਂ ਕਿਵੇਂ ਕਰਦੇ ਨੇ, ਫਿਰ ਉਹ ਵੀ ਉਹਨਾਂ ਦੇ ਤਰੀਕੇ ਦੇ ਨਾਲ ਉਹ ਚੀਜ਼ਾਂ 'ਚ ਇਨਵੋਲਵ ਹੋ ਜਾਂਦਾ ਹੈ।
ਹਾਂਜੀ। ਬਿਲਕੁਲ।
ਸੋ ਕੋਸ਼ਿਸ਼ ਸਕਿੱਲ ਦੀ ਵੀ ਦੇਖੋ, ਗਵਰਨਮੈਂਟ ਦਾ ਇਹੀ ਪਰਪਸ ਹੈ ਜੀ ਕਿ ਸਕਿੱਲ ਦੇ ਥਰੂ ਬੱਚਿਆਂ ਨੂੰ ਥੋੜ੍ਹਾ ਜਿਹਾ ਉਹਨਾਂ ਦਾ ਇੱਕ ਲੈਵਲ ਅਪ ਕੀਤਾ ਜਾਵੇ, ਚੰਗੀਆਂ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਵੇ, ਤਾਂ ਕਿ ਇੱਕ ਵਾਰੀ ਇੰਡਸਟਰੀ ਦੇਖੋ, ਲੇਬਰ ਇੱਕ ਨਾਰਮਲ ਲੇਬਰ ਕਰਨੀ ਪਿੰਡਾਂ ਦੇ ਵਿੱਚ ਔਰ ਇੱਕ ਇੰਡਸਟਰੀ 'ਚ ਜਾ ਕੇ ਜਿਹੜਾ ਹੈ ਉਹਦਾ ਕਾਫੀ ਜ਼ਿਆਦਾ ਫਰਕ ਹੁੰਦਾ ਜੀ।
ਹਾਂਜੀ। ਹਾਂਜੀ। ਬਿਲਕੁਲ, ਉਹ ਜਦੋਂ
ਇੰਡਸਟਰੀ ਇੱਕ ਤੁਹਾਡੀ ਜਿਹੜੀ ਆ ਕਾਫੀ ਜ਼ਿਆਦੀਆਂ ਸਕਿੱਲਸ ਅਪ ਕਰ ਦਿੰਦੀ ਆ।
ਹਾਂਜੀ।
ਜੇ ਤੁਸੀਂ ਇੰਡਸਟਰੀ ਦੇ ਵਿੱਚ ਕੋਈ 4-5 ਸਾਲ ਕੰਟੀਨਿਊਸਲੀ ਕੰਮ ਕਰਦੇ ਹੋ ਤੇ ਤੁਸੀਂ ਇੱਕ ਲੈਵਲ ਤੇ ਆ ਕੇ ਸਟੈਂਡ ਕਰ ਜਾਂਦੇ ਹੋ ਵੀ ਤੁਸੀਂ ਆਪਣਾ ਪਰਸਨਲ ਵੀ ਕੋਈ ਕੰਮ ਕਰਨਾ ਹੈ ਤੇ ਤਾਂ ਵੀ ਤੁਸੀਂ ਇੱਕ ਸਕਿੱਲ ਉੱਥੋਂ ਪ੍ਰੋਪਰ ਲੈ ਕੇ ਨਿਕਲਦੇ ਹੋ।
ਹਾਂਜੀ।
ਜੇ ਤੁਸੀਂ ਉੱਥੇ ਵੀ ਰੈਗੂਲਰ ਰਹਿਣਾ ਚਾਹੁੰਦੇ ਹੋ ਤੇ ਕਾਫੀ ਜ਼ਿਆਦਾ ਉੱਥੇ ਤੁਹਾਡੀ ਓਪਰਚੁਨਿਟੀਜ਼ ਰਹਿੰਦੀਆਂ ਨੇ।
ਠੀਕ ਜੀ।
ਜੀ।
ਤੇ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ। ਤੇ ਮੈਂ ਸਾਰੇ ਯੂਥ ਨੂੰ ਮੈਂ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਤੱਕ, ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਤੁਹਾਡਾ ਸੁਨੇਹਾ ਪਹੁੰਚੇ ਤੇ ਜ਼ਿਆਦਾ ਤੋਂ ਜ਼ਿਆਦਾਤਰ ਲੋਕ ਤੁਹਾਡੇ ਨਾਲ ਕੰਟੈਕਟ ਕਰਨ ਜਿਹੜੇ ਅਗਲੇ ਬੈਚ ਸ਼ੁਰੂ ਹੋਣੇ ਆ।
Thank you so much ਜੀ।
ਤੇ
ਅਸੀਂ ਵੀ ਚਾਹੁੰਦੇ ਹਾਂ ਜੀ ਤੁਹਾਡੇ ਇਸ ਮਾਧਿਅਮ ਦੇ ਰਾਹੀਂ, ਸੋਸ਼ਲ ਮੀਡੀਆ ਦੇ ਥਰੂ ਉਹਨਾਂ ਲੋਕਾਂ ਤੱਕ ਇਹ ਜ਼ਰੂਰ ਖਬਰ ਪਹੁੰਚੇ ਜੀ, ਜਿਨ੍ਹਾਂ ਦੇ ਬੱਚੇ ਜਾਂ ਜਿਹੜੇ ਪੇਰੈਂਟਸ ਇਹ ਪੇਡ ਨਹੀਂ ਕਰ ਸਕਦੇ, ਕਿਸੇ ਜਗ੍ਹਾ ਤੇ ਕੋਈ ਕੋਰਸ ਨਹੀਂ ਕਰਵਾ ਸਕਦੇ ਆਪਣੇ ਬੱਚੇ ਨੂੰ, ਜਾਂ ਇੰਗਲਿਸ਼, ਸੌਫਟ ਸਕਿੱਲ, ਕੰਪਿਊਟਰ ਜਾਂ ਹੋਰ ਵੀ ਕਿਸੇ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਕੋਰਸਿਸ ਛੋਟੇ ਛੋਟੇ ਚੱਲ ਰਹੇ ਨੇ, ਜਿਹੜੇ ਪੇਰੈਂਟਸ ਬਾਹਰ ਪੇਡ ਪੈਸੇ ਦੇ ਕੇ ਨਹੀਂ ਕਰਵਾ ਸਕਦੇ, ਉਹਨਾਂ ਲਈ ਇੱਕ ਬਹੁਤ ਸੋਹਣੀ ਓਪਰਚੁਨਿਟੀ ਹੈ ਜੀ।
ਹਾਂਜੀ।
ਇਹ ਨਹੀਂ ਹੈ ਵੀ ਉਹ ਆਉਣਗੇ, ਆ ਕੇ ਮਤਲਬ ਜੇ ਉਹਨਾਂ ਨੂੰ ਠੀਕ ਲੱਗੇ, ਕਿਸੇ ਤਰ੍ਹਾਂ ਦੀ ਬੰਦਿਸ਼ ਦੇ ਨਾਲ ਇੱਥੇ ਕਰਵਾਇਆ ਜਾਂਦਾ ਜੀ। ਸਾਡੀ ਅਪੀਲ ਹੈ ਵੀ ਤੁਸੀਂ ਇੱਕ ਵਾਰੀ ਆਓ, 10 ਦਿਨ ਰਹਿ ਕੇ ਦੇਖੋ, ਜੇ ਮਾਹੌਲ ਤੁਹਾਨੂੰ ਕੰਫਰਟ ਲੱਗੇ, ਜੇ ਤੁਹਾਡੇ ਬੱਚੇ ਨੂੰ ਇੱਥੇ ਸਿੱਖਣ ਦੇ ਲਈ ਕੋਈ ਚੰਗੀਆਂ ਓਪਰਚੁਨਿਟੀਜ਼ ਲੱਭਦੀਆਂ ਹੋਣਗੀਆਂ ਤੇ ਉਹ ਆਪਣੀ ਐਡਮਿਸ਼ਨ ਲਵੇ, ਅਦਰਵਾਈਜ਼ ਕੋਈ ਇਸ਼ੂ ਨਹੀਂ ਹੈ ਜੀ ਕਿਸੇ ਵੀ ਤਰ੍ਹਾਂ ਦਾ। ਸੋ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿੰਨੇ ਵੀ ਸਾਡੀ ਆਵਾਜ਼ ਨੂੰ ਸੁਣਦੇ ਆ ਜੀ, ਉਹ ਜ਼ਰੂਰ ਇੱਕ ਵਾਰੀ ਅਪਰੋਚ ਕਰਨ।
ਹਾਂਜੀ।
Thank you so much sir.
ਠੀਕ sir, ਬਹੁਤ ਬਹੁਤ ਧੰਨਵਾਦ sir.
Thank you ਜੀ।
Thank you sir.
My name is Ravinderpal Kaur, my batch number 15. Center ਦਾ ਨੇਮ ਹੈ ਸਵਾਮੀ ਸਤਿਆਨੰਦ ਕਾਲਜ ਤੇ ਇੱਥੇ ਸਕਿੱਲ ਟੂ ਸਕਿੱਲ ਕਰਾਈ ਜਾਂਦੀ ਆ। ਇੱਥੇ ਮਤਲਬ ਕਿ ਇਹਦੀ ਅੰਡਰ DDUGKY skill to skill project ਚੱਲ ਰਿਹਾ ਵਾ। ਇਹਦੇ ਅੰਦਰ ਸਟਿਚਿੰਗ ਵਗੈਰਾ ਸਿਖਾਈ ਜਾਂਦੀ ਹੈ, ਜਿਹਦੇ ਵਿੱਚ ਬੱਚੇ ਹੁਣ ਜਿਨ੍ਹਾਂ ਨੂੰ ਪਹਿਲਾਂ ਕੁਝ ਨਹੀਂ ਸੀ ਆਉਂਦਾ, ਹੈਂਪਿੰਗ, ਸਟਿਚਿੰਗ ਸਾਰਾ ਕੁਝ ਕਰਾ ਰਹੇ ਆ। ਹੁਣ ਬੱਚੇ ਵਧੀਆ ਤਰੀਕੇ ਨਾਲ ਮਸ਼ੀਨ ਵੀ ਚਲਾ ਰਹੇ ਨੇ ਤੇ ਨਿਊ ਸਟਾਈਲ ਦੀਆਂ ਮਸ਼ੀਨਾਂ ਨੇ ਜਿਹੜੀਆਂ ਮਤਲਬ ਕਿ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਵਾ। ਸਾਨੂੰ ਇਹ ਮਸ਼ੀਨ ਪਹਿਲਾਂ ਨਹੀਂ ਸੀ ਚਲਾਉਣੀਆਂ ਆਉਂਦੀਆਂ। ਇੱਥੇ ਕੰਪਿਊਟਰ ਦੀ ਵੀ ਬਹੁਤ ਮਤਲਬ ਕਿ ਅਵੇਲੇਬਲ ਹੈਗੀ ਆ, ਜਿਹੜਾ ਕੰਪਿਊਟਰ ਕੋਰਸ ਕਰਾਇਆ ਜਾ ਰਿਹਾ ਹੈ। ਹਾਰਡਵੇਅਰ, ਸੌਫਟਵੇਅਰ, ਇਹ 'ਚ ਸਾਰਾ ਕੁਝ ਸਾਨੂੰ ਸਿਖਾ ਰਹੇ ਨੇ। ਐਕਸਲ ਵਗੈਰਾ, HTML, ਪ੍ਰੋਪਰ ਤਰੀਕੇ ਨਾਲ ਸਿਖਾ ਸਿਖਾ ਰਹੇ ਨੇ। ਟੀਚਰ ਇੱਥੋਂ ਦੇ ਬਹੁਤ ਮਤਲਬ ਕਿ ਵਧੀਆ ਸਟੱਡੀ ਕਰਵਾ ਰਹੇ ਨੇ, ਬੱਚਿਆਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ। ਹੋਸਟਲ 'ਚ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਰਿਹਾਇਸ਼ ਦਿੱਤੀ ਜਾ ਰਹੀ ਆ। ਇੱਥੇ ਖਾਣ ਪੀਣ ਦੀ ਸਭ ਫੈਸਿਲਿਟੀ ਨੇ ਅਤੇ ਸਾਰਾ ਕੁਝ ਬਹੁਤ ਵਧੀਆ ਹੈ।